ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਹੁਣ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਚਾਹ ਪਾਣੀ ਪੀ ਲਿਆ ਏ, ਹੁਣ ਆਪਾਂ ਲਗਾ ਦਈਏ ਝਾੜੂ। ਪਹਿਲਾਂ ਝਾੜੂ ਲਗਾ ਕੇ ਫਿਰ ਝਾੜੂ ਪੋਚੇ ਦਾ ਕੰਮ ਨਿਬੇੜ ਦਈਏ। ਹੁਣ ਪਹਿਲਾਂ ਬੱਚੇ ਉੱਧਰਲੇ ਕਮਰੇ 'ਚ ਸੁੱਤੇ ਪਏ ਹੁੰਦੇ ਨੇ, ਫਿਰ ਇੱਧਰ ਆਪਾਂ ਆਹ ਕਮਰਿਆਂ 'ਚ ਨਿਬੇੜ ਦਿੰਦੇ ਹਾਂ। ਅਤੇ ਉਹ ਗਏ ਨੇ ਦੁੱਧ ਪਾਉਣ, ਅਤੇ ਇੰਨੇ ਚਿਰ 'ਚ ਆਪਾਂ ਝਾੜੂ ਪੋਚੇ ਦਾ ਨਿਬੇੜ ਦਿੰਦੇ ਹਾਂ ਕੰਮ। ਅਤੇ ਲਓ ਜੀ ਵਾਹਿਗੁਰੂ ਜੀ, ਝਾੜੂ ਲਗਾ ਕੇ ਪੋਚਾ ਫਿਰ ਮੈਂ ਫਟਾਫਟ ਲਗਾ ਦਿੰਦੀ ਹਾਂ। ਵੀਡੀਓ ਕੋਈ ਬਣਾਉਂਦਾ ਤਾਂ ਹੈ ਨਹੀਂ, ਫਿਰ ਮੈਂ ਹੱਥ 'ਚ ਵੜ ਕੇ ਬਣਾ ਲੈਂਦੀ ਹਾਂ ਅਤੇ ਨਾਲੇ ਪੋਚਾ ਲਗਾ ਦਿੰਦੀ ਹਾਂ ਜਲਦੀ ਜਲਦੀ, ਜਦ ਨੂੰ ਬੱਚੇ ਉੱਠਣਗੇ ਅਤੇ ਸੁੱਕ ਜਾਣਾ, ਜਦ ਤੱਕ ਸੁੱਕ ਜੂਗਾ। ਅਤੇ ਹੁਣ ਆਪਾਂ ਲਗਾ ਦਈਏ ਪੋਚਾ, ਅਤੇ ਫਿਰ ਉਹ ਕਮਰਾ ਰਹਿ ਜਾਣਾ ਏਸੀ ਵਾਲਾ, ਉਹਦੇ 'ਚ ਫੇਰ ਲਗਾ ਦਾਂਗੇ। ਅਤੇ ਇੰਨੇ ਇੱਧਰ ਕੰਮ ਨਿਬੇੜ ਦਈਏ ਆਪਾਂ, ਅਤੇ ਫਿਰ ਨਾਲੇ ਕੇਨੀਆਂ ਮਾਂਜ ਦਾਂਗੇ ਦੁੱਧ ਵਾਲੀਆਂ, ਅਤੇ ਨਾਲੇ ਭਾਂਡੇ ਢੀਂਡੇ ਮਾਂਜ ਕੇ ਰੋਟੀ ਟੁੱਕ ਫਿਰ ਬਣਾ ਲਾਂਗੇ। ਹੁਣ ਬਣਾਉਣੀ ਆ ਸਬਜ਼ੀ ਆਪਾਂ ਸਵੇਰੀਆਂ ਸਵੇਰੀਆਂ ਸਬਜ਼ੀ ਬਣਾਉਣੀ ਆ, ਅਤੇ ਫਿਰ ਇੰਨੇ ਮੈਂ ਕੱਟ ਕੁੱਟ ਕੇ ਤੜਕਾ ਲਗਾ ਦੂੰ, ਅਤੇ ਫਿਰ ਬੱਚੇ ਕਹਿਣਗੇ ਰੌਲਾ ਪਾਉਂਦੀ ਆ, ਅਤੇ ਇਹਦੇ ਕਰਕੇ ਫਿਰ ਮੈਂ ਸਬਜ਼ੀ ਫੇਰ ਬਣਾਊਂ। ਇੰਨੇ ਕੰਮ ਨਿਬੇੜ ਨਹੀਂ ਆ ਮੈਂ ਝਾੜੂ ਪੋਚੇ ਦਾ ਨਿਬੇੜ ਕੇ। ਅਤੇ ਲੋ ਜੀ, ਹੁਣ ਕੰਮ ਨਿਬੇੜਤਾ ਸਾਰੇ ਕਮਰਿਆਂ 'ਚ, ਝਾੜੂ ਪੋਚੇ ਦਾ ਕੰਮ ਨਿਬੜ ਗਿਆ। ਲੌਬੀ 'ਚ ਵੀ ਲਾ ਦੇਣੀ ਇੱਥੇ, ਨਾਲੇ ਸੁੱਕ ਜੂਗਾ ਜਦ ਨੂੰ ਆਉਣਗੇ, ਸਾਰੇ ਨਿਬੜ ਜਾਂਦਾ ਸਾਜਰੇ ਸਾਜਰੇ। ਗਰਮੀ ਵੀ ਬਹੁਤ ਹੋਈ ਪਈ ਆ ਹੁਣ, 2-3 ਦਿਨ ਦੀ ਗਰਮੈਸ਼, ਅਤੇ ਫੇਰ ਨਹੀਂ ਜੀਅ ਕਰਦਾ, ਨਾਲੇ ਨੰਨੀ ਪਰੀ ਉੱਠ ਖੜ੍ਹਦੀ ਆ, ਫਿਰ ਵਿੱਚ ਗੇੜੇ ਦਿੰਦੀ ਫਿਰੀ ਜਾਂਦੀ ਆ। ਇਹਦੇ ਕਰਕੇ ਪਹਿਲਾਂ ਪਹਿਲਾਂ ਨਿਬੇੜਦਾ ਮੈਂ, ਅਤੇ ਫਿਰ ਉਹ ਵਿੱਚ ਕਦੇ ਝਾੜੂ ਚੱਕ ਲਿਆ, ਕਦੇ ਕੂੜਾ ਇੱਧਰ ਕਰਤਾ, ਕਦੇ ਇੱਧਰ ਕਰਤਾ, ਕਰੀ ਜਾਂਦੀ ਆ। ਉਹ ਤੋਂ ਪਹਿਲਾਂ ਹੀ, ਉੱਠਣ ਤੋਂ ਪਹਿਲਾਂ ਨਿਬੜ ਜਾਵੇ ਵਧੀਆ, ਫਿਰ ਜਿਵੇਂ ਮਰਜ਼ੀ ਫਿਰੀ ਜਾਵੇ ਉਹ। ਨਾਲੇ ਚੱਪਲਾਂ ਨਹੀਂ ਪਾਉਂਦੀ, ਨੰਗੇ ਪੈਰੀਂ ਫਿਰੀ ਜਾਂਦੀ ਆ ਫਿਰ ਉਹ, ਚੱਪਲਾਂ ਘੱਟ ਪਾਉਂਦੀ ਆ। ਅਤੇ ਲਓ ਜੀ, ਕੰਮ ਨਿਬੜ ਗਿਆ ਆਪਣਾ ਸਾਰਾ, ਸੁਕਾ ਤਾ। ਸੁੱਕ ਤਾਂ ਆਪੇ ਜਾਣਾ ਇਹਨੇ ਹਵਾ ਨਾਲ, ਇੱਥੇ ਕਿਹੜਾ ਹੁਣ ਗੇੜੇ ਦੇਣੇ ਨੇ ਕਿਸੇ ਨੇ। ਅਤੇ ਆਪਾਂ ਕੰਮ ਨਿਬੇੜਤਾ, ਨਿਬੇੜ ਕੇ ਹੁਣ ਬਹਿੰਦੇ ਹਾਂ ਮਾੜਾ ਜਿਹਾ ਇੱਥੇ, ਹਵਾ ਲੈਂਦੇ ਹਾਂ ਪੱਖੇ ਥੱਲੇ, ਨਾਲੇ ਇਹ ਸੁੱਕ ਜੂਗਾ। ਇੱਧਰ ਹਵਾ ਆਉਂਦੀ ਹੈ, ਹਵਾ ਪਾਸ ਹੁੰਦੀ ਹੈ ਕਮਰੇ 'ਚ। ਦਮ ਲੈ ਕੇ ਆਪਾਂ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਹੁਣ ਆ ਗਏ ਰਸੋਈ 'ਚ। ਸਬਜ਼ੀ ਆਪਾਂ ਕੱਟ ਲਈ, ਸਬਜ਼ੀ ਬਣਾਵਾਂਗੇ ਤੋਰੀਆਂ ਦੀ। ਸਬਜ਼ੀ ਕੱਟ ਲਈ ਅਤੇ ਇੱਧਰ ਦੁੱਧ ਪਾ ਕੇ ਰੱਖਤਾ, ਇਹਨੂੰ ਗਰਮ ਕਰਦੇ ਹਾਂ ਆਪਾਂ ਫਿਰ। ਲਓ ਜੀ, ਇਹ ਤਾਂ ਦਹੀਂ ਸੱਚ, ਦੁੱਧ ਗਰਮ ਨਹੀਂ, ਇਹ ਮਧਾਣੀ ਲਗਾਉਣੀ ਹੈ। ਇਹਦੇ ਵਿੱਚ ਹੋਰ ਦੁੱਧ ਪਾਤਾ ਮੈਂ ਥੋੜ੍ਹਾ ਜਿਹਾ, ਅਤੇ ਜਮਿਆ ਘੱਟ ਸੀਗਾ। ਅਤੇ ਹੁਣ ਫਿਰ ਆਪਾਂ ਪਹਿਲਾਂ ਦਾਲ ਸਬਜ਼ੀ ਬਣਾ ਲਈਏ, ਸਬਜ਼ੀ ਨੂੰ ਲਾਈਏ ਤੜਕਾ ਆਪਾਂ। ਦੁੱਧ ਪਾਇਆ ਏ, ਫਿਰ ਕੇਨੀਆਂ ਮਾਂਜਦੇ ਹਾਂ। ਅਤੇ ਲਓ ਜੀ, ਪਹਿਲਾਂ ਤੇਲ ਪਾ ਲਿਆ ਏ, ਉਸ ਤੋਂ ਬਾਅਦ ਪਾਉਂਦੇ ਹਾਂ ਜੀਰਾ।
ਜੀਰਾ ਭੁੰਨ ਕੇ ਤੇ ਆਪਾਂ ਨੇ ਪਾਤਾ ਏ ਮਸਾਲਾ, ਆਹ ਪਿਆਜ਼ ਪੂਜ ਸਮਾਨ ਪਾਤਾ। ਇੰਨੇ ਰਿੱਝਦਾ, ਇੰਨੇ ਆਪਾਂ ਇਹ ਸਬਜ਼ੀ ਧੋ ਦਿੰਦੇ ਹਾਂ। ਤੇ ਪਿਆਜ਼ ਪਾਤਾ, ਪਿਆਜ਼, ਹਰੀਆਂ ਮਿਰਚਾਂ ਸਮਾਨ ਇਹਦੇ 'ਚ ਪਾਤਾ, ਇੰਨੇ ਭੁੱਜਦਾ ਇਹ। ਇੰਨੇ ਆਪਾਂ ਹੁਣ ਸਬਜ਼ੀ ਧੋ ਕੇ ਸਮਾਰ ਕੇ ਝਾਰਨੀਆਂ 'ਚ ਪਾ ਕੇ ਰੱਖ ਦਿੰਦੇ। ਇੰਨੇ ਨੁੱਚੜੂਗੀ, ਇੰਨੇ ਮਸਾਲਾ ਭੁੱਜੂਗਾ ਆਪਣਾ। ਇੰਨੀ ਸੁੱਕ ਜੂਗੀ ਸਬਜ਼ੀ ਤੇ ਇੰਨੇ ਮਸਾਲਾ ਭੁੱਜ ਜੂਗੀ, ਫਿਰ ਤੜਕਾ ਲਗਾ ਦਿੰਦੇ ਹਾਂ। ਤੇ ਲਓ ਜੀ, ਹੁਣ ਆਪਾਂ ਤੜਕਾ ਲਗਾ ਦਈਏ, ਝਾਰਨੀ 'ਚ ਪਾ ਦਈਏ ਆਪਾਂ ਸਬਜ਼ੀ। ਤੇ ਇੱਧਰ ਮੈਨੂੰ ਲੱਗਦਾ ਲਾਈਟ ਬੰਦ ਹੋ ਗਈ, ਹਨੇਰਾ ਹਨੇਰਾ ਜਿਹਾ ਲੱਗਦਾ ਹੁਣ। ਬੱਦਲ ਵੀ ਬਹੁਤ ਹੋ ਗਿਆ, ਹਵਾ ਵੀ ਚੱਲ ਪਈ ਤੇ ਬੱਦਲ ਵੀ, ਉਹ ਟਾਕੀ ਵਿੱਚ ਦੀ ਦਿਖਦੀ ਆ, ਡੇਕਾਂ ਦਿਖਦੀਆਂ ਨੇ ਹਵਾ ਚੱਲਦੀ। ਤੇ ਲਓ ਜੀ, ਸਬਜ਼ੀ ਬਾਲਟੀ 'ਚ ਪਾ ਲਈ ਮੈਂ, ਬਾਲਟੀ 'ਚ ਪਾ ਕੇ ਤੇ ਕੁਛ ਆਲੂ ਪਾ ਲਏ ਤੇ ਉਹਨਾਂ ਨੂੰ ਧੋਣੀ ਆ, ਧੋ ਕੇ ਸਮਾਰ ਕੇ ਇਹਦੇ ਵਿੱਚ ਪਾ ਕੇ ਰੱਖਦੀ ਹਾਂ ਝਾਰਨੀ 'ਚ, ਇੰਨੇ ਪਾਣੀ ਨੁੱਚੜੂਗਾ। ਤੇ ਬਾਲਟੀ 'ਚ ਅੱਜ ਪਾਣੀ ਵੀ ਨਹੀਂ ਹੈਗਾ, ਬਾਲਟੀ 'ਚ ਪਾਣੀ ਪਾ ਲਿਆ ਸੀਗਾ, ਜੇ ਲਾਈਟ ਭੱਜ ਗਈ ਤੇ ਪਾਣੀ ਹੁਣ ਹੈ ਨਹੀਂ ਟੈਂਕੀ 'ਚ, ਖਤਮ ਵੀ ਹੋ ਗਿਆ। ਤੇ ਲਓ ਜੀ, ਹੁਣ ਕਰੀਏ ਆਪਾਂ ਇਹਦੇ ਵਿੱਚ ਪਾ ਦੇਣੀ ਆ, ਨੁੱਚੜੂ ਪਾਣੀ ਇਹਦੇ ਵਿੱਚੋਂ ਨਿਕਲੂਗਾ ਵੀ ਬਹੁਤ ਸਬਜ਼ੀ 'ਚ ਅੱਜ ਤੋਰੀਆਂ ਵਾਲੀ 'ਚ ਸਬਜ਼ੀ 'ਚੋਂ ਨਿਕਲੂਗਾ ਪਾਣੀ ਤੇ ਇੰਨੇ ਇਹਦੇ ਵਿੱਚ ਨਿਚੋੜ ਦੇਣੀ ਆ। ਇਹ ਕੌਲਾ ਗਠਿਆਂ ਵਾਲਾ ਸੀਗਾ, ਧੋ ਕੇ ਰੱਖ ਦੇਣੀ ਆ। ਫਿਰ ਭਾਂਡੇ ਢੀਂਡੇ ਫੇਰ ਮਾਂਜਾਂਗੇ ਜਦੋਂ ਲਾਈਟ ਆਊਗੀ। ਇੱਧਰ ਦੁੱਧ ਗਰਮ ਕਰ ਲਿਆ ਸੀਗਾ ਮੈਂ ਤੇ ਹੁਣ ਬਣਾਉਣੀ ਆ ਚਾਹ ਬੱਚਿਆਂ ਲਈ ਤੇ ਨਾਲੇ ਆਪਾਂ ਪੀ ਲਾਂਗੇ ਘੁੱਟ ਘੁੱਟ, ਨਾਲੇ ਬੇਟਾ ਪੀ ਲੂਗਾ ਤੇ ਅਸੀਂ ਪੀ ਲਾਂਗੇ। ਤੇ ਲੋ ਜੀ, ਇੱਧਰ ਮਸਾਲਾ ਧਰਿਆ ਵਾ ਸੀਗਾ, ਇਹ ਵੀ ਦੇਖ ਲਾਂ ਹੁਣ ਮੈਂ, ਭੁੱਜ ਗਿਆ ਏ। ਪਿਆਜ਼ ਪੂਜ, ਹਰੀਆਂ ਮਿਰਚਾਂ ਸਮਾਨ ਜਿਹੜਾ ਪਾਇਆ ਸੀਗਾ ਇਹਦੇ ਵਿੱਚ ਪਾ ਦਾਂ ਹਲਦੀ ਤੇ ਨੂਣ। ਹਲਦੀ ਨੂਣ ਪਾ ਕੇ ਮਸਾਲਾ ਭੁੰਨਦੀਆਂ ਨੇ। ਇੱਧਰ ਆਪਣੀ ਚਾਹ ਬਣਦੀ ਆ, ਨਾਲੇ ਮਸਾਲਾ ਭੁੱਜ ਗਿਆ ਏ, ਆਪਾਂ ਹੁਣ ਕੜਛੀ ਫੇਰਦੀ ਇਹਦੇ ਵਿੱਚ। ਤੇ ਉੱਧਰ ਚਾਹ ਵੀ ਉੱਬਲ ਗਈ, ਚਾਹ ਦੀ ਨਿਗਾਹ ਰੱਖਦੀ ਹਾਂ ਮੈਂ, ਘੱਟ ਕਰਦਾ ਹੁਣ ਚਾਹ। ਤੇ ਉੱਧਰ ਤੇ ਲਓ ਜੀ, ਇੰਨੇ ਮਸਾਲਾ ਭੁੰਜ ਗਿਆ। ਹੁਣ ਇਹ ਸਬਜ਼ੀ ਪਾ ਦਾਂ ਥੋੜ੍ਹੀ ਥੋੜ੍ਹੀ ਕਰਕੇ ਮੈਂ। ਇਹ ਆਲੂ ਇਹਦੇ 'ਚ ਭਰ ਲਏ ਸੀਗੇ ਝਾਰਨੀ 'ਚ ਤੇ ਸਬਜ਼ੀ ਉਹਦੇ ਵਿੱਚ ਝਾਰਨੀ 'ਚ ਦੂਜੀ 'ਚ ਪਾਤੀ ਸੀਗੀ। ਤੇ ਫਿਰ ਆਲੂਆਂ ਨਾਲ ਪਾਣੀ ਜਿਹਾ ਸੋਕ ਲੂਗਾ, ਨਹੀਂ ਤੋਰੀਆਂ 'ਚੋਂ ਪਾਣੀ ਬਹੁਤ ਨਿਕਲਦਾ ਜ਼ਿਆਦਾ। ਰਸ ਮਿੱਸੀ ਜਿਹੀ ਬਣਾ ਲਾਂਗੇ, ਥੋੜ੍ਹੀ ਜਿਹੀ ਸੁੱਕੀ ਜਿਹੀ ਬਣਾ ਲਾਂਗੇ। ਸਾਰੀਆਂ ਹੀ ਤੋਰੀਆਂ ਪਾ ਲਈਆਂ ਮੈਂ, ਕੱਟ ਲਈਆਂ, ਸਮਾਰ ਲਈਆਂ, ਧੋ ਲਈ। ਤੇ ਲਓ ਜੀ, ਹੁਣ ਰਿੱਝੂਗੀ, ਕੁੱਕਰ ਭਰ ਗਿਆ ਏ। ਫਿਰ ਮੈਂ ਕਿਹਾ ਖਰਾਬ ਹੀ ਹੋ ਜਾਣੀਆਂ ਨੇ ਜਿਹੜੀਆਂ ਪਈਆਂ ਰਹਿਣੀਆਂ ਨੇ, ਵਿੱਚੇ ਪਾ ਲਈਆਂ। ਤੇ ਸਬਜ਼ੀ ਨੂੰ ਤੜਕਾ ਲਗਾ ਤਾ। ਇੱਧਰ ਹੁਣ ਆਪਾਂ ਕੱਢਦੇ ਹਾਂ ਮੱਖਣ।
ਮੱਖਣ ਮਧਾਣੀ ਸਾਫ਼ ਕਰਦੇ ਹਾਂ ਤੇ ਨਾਲੇ ਕੱਢਦੇ ਹਾਂ ਮੱਖਣ। ਮੱਖਣ ਅੱਜ ਆਪਣਾ ਚਿੱਟਾ ਚਿੱਟਾ। ਅੱਜ ਆਪਾਂ ਨੇ ਦੁੱਧ ਅੰਦਰੇ ਗਰਮ ਕਰਿਆ ਸੀਗਾ, ਅੰਦਰੇ। ਅੱਜ ਮੈਂ ਹਾਰੇ 'ਚ ਨਹੀਂ ਧਰਿਆ, ਅੰਦਰੇ ਗਰਮ ਕਰਕੇ ਅੰਦਰੇ ਜਾਗ ਲਾਤਾ ਸੀ। ਤੇ ਅੱਜ ਮੱਖਣ ਵੀ ਚਿੱਟਾ ਤੇ ਲੱਸੀ ਵੀ ਚਿੱਟੀ ਅੱਜ। ਤੇ ਲਓ ਜੀ, ਹੁਣ ਮਧਾਣੀ ਸਾਫ਼ ਕਰਾਂ ਪਹਿਲਾਂ ਮੈਂ। ਤੇ ਹੁਣ ਠੰਡਾ ਪਾਣੀ ਪਾਇਆ, ਪਹਿਲਾਂ ਜ਼ਿਆਦਾ ਪਤਲਾ ਪਤਲਾ ਸੀਗਾ। ਠੰਡਾ ਪਾਣੀ ਪਾਊਂ ਤੇ ਫਿਰ ਭਰ ਜੂ ਇਹਨੂੰ, ਫਿਰ ਇਹਨੂੰ ਗਰਮ ਕਰੂੰਗੀ, ਫਿਰ ਫਰਿੱਜ 'ਚ ਵੀ ਰੱਖੂੰਗੀ। ਫਰਿੱਜ 'ਚ ਰੱਖਣੀ ਆ ਤੇ ਫਿਰ ਜ਼ਿਆਦਾ ਹੀ ਹੋ ਜਾਣਾ। ਮੈਂ ਉਹ ਕਰਦੀ ਹਾਂ ਹੁਣ ਇਹਨੂੰ ਇੱਕਣੇ ਕੱਢ ਦੇਣੀ ਆ, ਪਹਿਲਾਂ ਤਾਂ ਦੇਖਦੀ ਹਾਂ ਇਹਦੇ ਵਿੱਚੇ ਨਹੀਂ, ਇਹਦੇ ਵਿੱਚੋਂ ਲੱਸੀ ਕੱਢ ਲੈਣੀ ਆ। ਤੇ ਲਓ ਜੀ, ਮੈਂ ਇਹਦੇ ਵਿੱਚੋਂ ਹੀ ਲੱਸੀ ਉਹ ਕੱਢ ਲਈ। ਲੱਸੀ ਥੋੜ੍ਹੀ ਸੀਗੀ, ਮੱਖਣ ਜ਼ਿਆਦਾ ਸੀਗੇ, ਇਹਦੇ ਕਰਕੇ ਲੋਂਡਾ ਭਰ ਗਿਆ ਸੀਗਾ। ਲੋਂਡਾ ਫਿਰ ਫਰਿੱਜ 'ਚ ਰੱਖਣਾ ਔਖਾ, ਇਹਦੇ ਕਰਕੇ ਫਿਰ ਮੈਂ ਇਹਦੇ 'ਚ ਗਰਮ ਕਰ ਲਿਆ। ਲੱਸੀ ਕੱਢ ਲਈ ਪੁਣ ਕੇ, ਥੋੜ੍ਹੀ ਜਿਹੀ ਬਰਫ਼ ਪਾ ਕੇ ਕੱਢ ਲਈ। ਤੇ ਹੁਣ ਇਹਨੂੰ ਗਰਮ ਕਰਦਾ ਪਹਿਲਾਂ ਚੰਗੀ ਤਰ੍ਹਾਂ ਗਰਮ ਕਰਕੇ।
ਇਹ ਕਿੱਧਰੋਂ ਆ ਗਿਆ? ਇਹ ਮੋਟਰਸਾਈਕਲ ਨਾ, ਇਹ ਬਾਹਰੋਂ ਆਇਆ। ਆਹ ਦੇ ਕੀ ਘਸੀੜਦਾ ਘਸੀੜਦਾ ਜੱਸ ਉਰੋਂ ਬਾਹਰੋਂ ਆਇਆ।
ਲੋ ਜੀ ਵਾਹਿਗੁਰੂ ਜੀ, ਹੁਣ ਆ ਗਏ ਆਪਾਂ ਰਸੋਈ 'ਚ। ਰਸੋਈ 'ਚ ਹੁਣ ਆਪਾਂ ਇਹ ਭਾਂਡੇ ਢੀਂਡੇ ਮਾਂਜ ਦਈਏ, ਸਾਫ਼ ਕਰ ਦਈਏ। ਤੇ ਚਾਹ ਬਣਾਈ ਸੀਗੀ, ਦੁੱਧ ਕੱਢਿਆ ਸੀਗਾ ਮੈਂ, ਤੇ ਮੈਂ ਮਸ਼ੀਨ ਲਗਾਉਣ ਨੂੰ ਕਹਿੰਦੀ ਸੀਗੀ ਮੈਂ। ਇਹ ਲੱਸੀ ਕੱਢੂੰਗੀ ਹੁਣ ਮੈਂ ਇਹਦੇ ਵਿੱਚੋਂ। ਮੱਖਣ ਗਰਮ ਕਰਕੇ ਫਰਿੱਜ 'ਚ ਲਾਤਾ ਸੀਗਾ ਕੁਛ ਕੁਛ, ਮੈਂ ਪਾਤੀ ਬਰਫ਼। ਬਰਫ਼ ਪਾ ਕੇ ਘਿਓ ਹੋ ਗਿਆ ਇਹ ਵਧੀਆ। ਹੁਣ ਇਹ ਘਿਓ ਫੇਰ ਦੁਬਾਰੇ ਕੱਢੂੰਗੀ, ਇਹਦੇ ਵਿੱਚੋਂ ਲੱਸੀ ਕੱਢੂ। ਇੱਕਣ ਛੇਤੀ ਗਰਮ ਹੋ ਜਾਂਦਾ, ਫਿਰ ਆਹ ਹੋ ਜਾਂਦਾ, ਛੇਤੀ ਘਿਓ ਬਣ ਜਾਂਦਾ, ਨਹੀਂ ਫਿਰ ਲੱਸੀ ਹੁੰਦੀ ਹੈ ਇਹਦੇ ਵਿੱਚ ਬਹੁਤ ਫੂਕਦਾ ਗੈਸ। ਹੁਣ ਇਹਦੇ ਵਿੱਚੋਂ ਲੱਸੀ ਕੱਢਦੀ ਹਾਂ ਮੈਂ। ਲੱਸੀ ਕੱਢ ਕੇ ਫਿਰ ਗਰਮ ਕਰੂੰਗੀ ਇਹਨੂੰ। ਤੇ ਲਓ ਜੀ, ਲੱਸੀ ਪੁਣ ਕੇ ਕਿਸੇ ਭਾਂਡੇ 'ਚ ਕੱਢਦੀ ਹਾਂ, ਜੱਗ ਜੁੱਗ 'ਚ। ਵਧੀਆ, ਹੁਣ ਤਾਂ ਇਹ ਪੀਤੀ ਵੀ ਜਾਊਗੀ। ਇੱਕ ਕੌਲਾ ਕੁ ਸਵੇਰੇ ਭਰ ਲਿਆ ਸੀਗਾ, ਫਰਿੱਜ 'ਚ ਲਾ ਤਾ। ਤੇ ਲੋ ਜੀ, ਹੁਣ ਗਰਮ ਕਰਦੀ ਆ। ਗਰਮ ਕਰਕੇ ਘਿਓ ਗਰਮ ਹੋ ਗਿਆ ਆਪਣਾ ਇਹ ਦੇਖੋ। ਠੰਡਾ ਹੋਏ ਤੇ ਫਿਰ ਪਾਉਂਗੀ, ਡੱਬਿਆਂ 'ਚ ਪਾ ਦੂੰਗੀ। ਇਹ ਡੱਬੇ ਹੈਗਾ ਇੱਕ ਖਾਲੀ, ਉਹਦੇ ਵਿੱਚ ਹੀ ਹਲੇ ਤੇ ਸ਼ੁਰੂ ਕਰਿਆ ਦੂਜੇ 'ਚ, ਉਹਦੇ 'ਚ ਪਾ ਦੂੰਗੀ। ਤੇ ਲੋ ਜੀ, ਹੁਣ ਇਹ ਪੁਣ ਦੂੰਗੀ ਇਹਨੂੰ ਫਿਰ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਹੁਣ ਫੇਰ ਸਵੇਰੇ ਕੱਲ੍ਹ ਨੂੰ ਬਣਾਵਾਂਗੇ।